ਹਾਂਜੀ, ਸਮੋਸੇ ਬਣ ਗਏ ਨੇ ਤੇ ਅੱਜ ਤੁਹਾਨੂੰ ਹੁਣ ਸਮੋਸੇ ਦਿਖਾਉਣੇ ਆ ਅੰਮ੍ਰਿਤਪਾਲ ਦੀ ਖੁਸ਼ੀ ਦੇ ਵਿੱਚ। ਆਹ ਦੇਖੋ, ਪਹਿਲਾਂ ਤਾਂ ਮਟਰ ਤੇ ਮੱਠੀਆਂ ਤੇ ਆਹ ਹੈਗੇ ਆਪਣੇ ਸਮੋਸੇ, ਘਰੇ ਬਣਾ ਕੇ ਦਿੱਤੇ ਨੇ। ਹੁਣ ਆਪਾਂ ਪੱਤਰੇ ਵੇਲ ਲਏ ਆ ਤੇ ਹੁਣ ਸਮੋਸਿਆਂ ਦੇ ਚਿਪ ਕੱਢੂ ਮੈਂ। ਪੱਤਰੇ ਵੇਲ ਲਏ ਤੇ ਬਸ ਹੁਣ ਚਾਲੂ ਆ, ਹੁਣ ਤੜਕਾ ਲੱਗ ਗਿਆ। ਐ ਉਲਟ ਫੁਲਟ ਕਰਦੇ ਇਹਨੂੰ।
ਹਾਂ, ਇਹ ਤਾਂ ਮੈਂ
ਦੜਾ ਦੜ ਕਰਦੇ ਐ, ਕੋਈ ਦਿੱਕਤ ਵਾਲੀ ਗੱਲ ਨਹੀਂ ਇਹਨੂੰ।
ਨਹੀਂ, ਕੋਈ ਕਰ ਦਿੰਨੀ ਆ ਤਾਂ ਮੈਂ।
ਲੈ ਮੈਂ ਕਰਾਂ। ਬਸ ਇਹ ਬਣਾ ਕੇ ਤੇ ਉਸ ਤੋਂ ਬਾਅਦ ਹੁਣ ਮੈਨੂੰ ਨਾ ਐ ਕਰ ਪੁੱਤ, ਆ ਪਿਆ ਹਨਾ, ਇੱਕ ਬਾਟੀ ਪਾਣੀ ਦੀ ਭਰ ਕੇ ਦੇਈਂ ਮੈਨੂੰ ਕਿਤੋਂ। ਹਾਂਜੀ।
ਹੂੰ ਉਧਰ ਕਿਵੇਂ ਰੌਲਾ ਪਾਈ ਜਾਂਦੀ ਹੈ।
ਤੇ ਐਵੇਂ ਕਰਕੇ ਐ ਸਮੋਸੇ ਬਣਨ ਲੱਗ ਰਹੇ ਨੇ। ਆਹ ਕਰਤਾ ਬੰਦ ਐਵੇਂ ਕਰਕੇ। ਆਹ ਦੇਖੋ, ਸਮੋਸੇ ਦਿਖਾ ਦੇ ਇੱਧਰ, ਵਧੀਆ ਟੌਪ ਦੇ ਬਣੇ ਹੋਏ। ਤੇ ਹੁਣ ਆਪਾਂ ਥੋੜੀ ਦੇਰ ਨੂੰ ਇਹਨਾਂ ਨੂੰ ਬਣਾਵਾਂਗੇ, ਤਲਾਂਗੇ। ਤੇ ਆਹ ਪ੍ਰੋਪਰ ਤਰੀਕਾ ਦੇਖ ਲਓ, ਜੇ ਨਹੀਂ ਆਉਂਦਾ ਹੁੰਦਾ ਤਾਂ ਫਿਰ ਮੈਂ ਬਣਾ ਵੀ ਨਹੀਂ ਸਕਦਾ ਸੀਗਾ। ਆਹ ਦੇਖ ਲਓ ਪ੍ਰੋਪਰ ਤਰੀਕਾ ਆਪਣਾ ਸਮੋਸੇ ਬਣਾਉਣ ਦਾ। ਤੇ ਐਂ ਕਰਿਓ ਵੀ ਹੁਣ ਸਮੋਸੇ ਨੇ ਇਹਦੇ ਚ ਆਉਣੇ ਨਹੀਂ, ਕੋਈ ਚੀਜ਼ ਹੋਰ ਧਰਨੀ ਪਊ ਤੁਹਾਨੂੰ ਕੋਲੇ ਮੇਰੇ। ਦੇਖ ਲਿਆ, ਐ ਬਣਦੇ ਆ ਸਮੋਸੇ, ਦਾ ਜੋੜ ਨਹੀਂ ਖੁੱਲਣਾ ਚਾਹੀਦਾ। ਦੇਖ ਲਓ, ਐਂ ਕਰਕੇ ਇਹਨੂੰ ਬੰਦ ਕਰ ਦਿਓ ਚੰਗੀ ਤਰ੍ਹਾਂ, ਨਹੀਂ ਤਾਂ ਇਹ ਫਿਰ ਤੇਲ ਦੇ ਵਿੱਚ ਖੁੱਲ ਵੀ ਜਾਂਦੇ ਹੁੰਦੇ ਆ। ਬਸ ਆ ਇਹਦੇ ਤੇ ਹੁਣ ਮੈਂ ਸਮੋਸੇ ਇੱਧਰ ਧਰ ਲੂੰ ਅੱਧੇ। ਆ ਜੋੜ ਆ ਜਿਹੜਾ ਐ ਲਾ ਲਓ ਚੰਗੀ ਤਰ੍ਹਾਂ, ਫਿਰ ਐਂ ਧਰ ਲਓ ਹੱਥ ਤੇ, ਫਿਰ ਓਨੇ ਕੁ ਆਲੂ ਧਰ ਦੋ ਇਹਦੇ ਤੇ ਐ, ਜਿੰਨੇ ਕੁ ਪਾਉਣੇ ਆਪਾਂ ਹਿਸਾਬ ਨਾਲ, ਵੀ ਬੰਦ ਹੋ ਜੇ ਸਮੋਸਾ ਬਸ। ਊਂ ਦੁਕਾਨ ਤੋਂ ਆਪਾਂ ਲਿਆਉਂਦੇ ਆ ਤਾਂ ਪੰਦਰਾਂ ਵੀਹ ਰੁਪਈਆਂ ਦਾ ਇਹ, ਤੇ ਘਰੇ ਤਾਂ ਇਹ ਪੰਜਾਹ ਰੁਪਏ 'ਚ ਸਮੋਸੇ ਬਹੁਤ ਸਾਰੇ ਬਣ ਜਾਂਦੇ ਨੇ। ਕੀ ਦੱਸੋ, ਸਮੋਸੇ 'ਚ ਕੋਈ ਖਰਾਬੀ ਲੱਗਦੀ ਹੈ ਤੁਹਾਨੂੰ? ਸਮੋਸੇ ਜਿਵੇਂ ਦੇ ਹੁੰਦੇ ਉਹੀ ਸਮੋਸੇ। ਲੈ ਵੀ ਸਮੋਸੇ ਤਲ ਰਹੇ ਆ ਆਪਾਂ ਹੁਣ। ਆਹ ਕੱਢਤੇ ਅੱਧੇ, ਅੱਧੇ ਕੱਢਤੇ ਮੈਂ ਤੇ ਅੱਧੇ ਹੁਣ ਰਹਿ ਗਏ ਆਪਣੇ ਕੋਲੇ, ਆਹ ਥੋੜੇ ਜਿਹੇ ਰਹਿ ਗਏ। ਆਹ ਇੱਧਰ ਬਣੀ ਜਾਂਦੇ ਨੇ ਤੇ ਆਹ ਕੱਢ ਰੱਖੇ ਇੱਧਰ, ਖਾਈ ਜਾਂਦੇ ਨੇ। ਬਹੁਤ ਹੀ ਵਧੀਆ ਫਲੇਵਰ ਆਇਆ ਇਹਨਾਂ ਤੇ। ਹਾਂਜੀ, ਸਮੋਸੇ ਬਣ ਗਏ ਨੇ ਤੇ ਅੱਜ ਤੁਹਾਨੂੰ ਹੁਣ ਸਮੋਸੇ ਦਿਖਾਉਣੇ ਆ ਅੰਮ੍ਰਿਤਪਾਲ ਦੀ ਖੁਸ਼ੀ ਦੇ ਵਿੱਚ। ਆਹ ਦੇਖੋ, ਪਹਿਲਾਂ ਤਾਂ ਮਟਰ ਤੇ ਮੱਠੀਆਂ ਤੇ ਆਹ ਹੈਗੇ ਆਪਣੇ ਸਮੋਸੇ, ਘਰੇ ਬਣਾ ਕੇ ਦਿੱਤੇ ਨੇ। ਤੇ ਹੁਣ ਚਟਣੀ ਆਪਣੇ ਕੋਲੇ ਪੂਰੀ ਪ੍ਰੋਪਰ ਵਧੀਆ ਤਰੀਕੇ ਦੀ ਹੈ, ਇਹ ਆਪਾਂ ਮੁੱਲ ਮੰਗਵਾਈ ਸੀ ਕੱਲੀ। ਤੇ ਹੁਣ ਮੈਂ ਖਾ ਕੇ ਤੁਹਾਨੂੰ ਟੇਸਟ ਦੱਸਦਾ ਪਹਿਲਾਂ ਤਾਂ ਵੀ ਕਿਹੋ ਜਿਹਾ।
ਹੂੰ ਇੱਕ ਨੰਬਰ ਆ, ਵਧੀਆ ਬਣੇ।
ਹੂੰ।
ਇਹ ਬਸ ਜ਼ਿਆਦਾ ਨਹੀਂ ਆਪਾਂ ਤਲੀਆਂ ਚੀਜ਼ਾਂ ਖਾਣੀਆਂ, ਪਰ ਵੀ ਬਣਾ ਤੇ ਅੱਜ ਅੰਮ੍ਰਿਤਪਾਲ ਦੀ ਐਨ ਐਸ ਏ ਟੁੱਟੂਗੀ ਤਾਂ ਕਰਕੇ ਘਰੇ ਹੀ ਸਮੋਸੇ ਬਣਾਏ ਫਿਰ। ਤੇ ਬਾਕੀ ਕਿਵੇਂ ਦੀ ਲੱਗੀ ਅੱਜ ਦੀ ਵੀਡੀਓ ਅੰਮ੍ਰਿਤਪਾਲ ਨੂੰ ਲੈ ਕੇ, ਜਿਹੜੀ ਆਪਾਂ ਨੂੰ ਖੁਸ਼ੀ ਆ ਇਸ ਗੱਲ ਦੀ ਵੀ ਐਨ ਐਸ ਏ ਟੁੱਟ ਜੂਗੀ ਹੁਣ, ਤੇ ਉਹ ਅੰਮ੍ਰਿਤਪਾਲ ਸਿੰਘ ਭਾਵੇਂ ਪੰਜਾਬ ਆ ਰਹੇ ਆ ਪਰ ਉਹਨੂੰ ਜੇਲ੍ਹ ਦੇ ਵਿੱਚ, ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਜਾਣਾ। ਪਰ ਇੰਨਾ ਕੁ ਜ਼ਰੂਰ ਆ ਵੀ ਸਾਡੇ ਪੰਜਾਬ ਦੀ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਆ ਜਾਣਗੇ। ਦੂਜੀ ਗੱਲ, ਅੰਮ੍ਰਿਤਪਾਲ ਸਿੰਘ ਨੂੰ ਜਲਦ ਤੋਂ ਜਲਦ ਰਿਹਾ ਕਰਵਾਉਣ ਦਾ ਯਾਨੀ ਪੱਕੇ ਤੌਰ ਤੇ ਪ੍ਰਯਾਸ ਪੂਰੇ ਪੰਜਾਬ ਦੇ ਵਿੱਚੋਂ ਹੀ ਚੱਲ ਰਿਹਾ। ਆਪਣੇ ਵੀ ਪਰਿਵਾਰ ਦਾ ਇਹੀ ਯੋਗਦਾਨ ਹੁੰਦਾ ਕਿ ਅਕਸਰ ਪੰਜਾਬ ਦੇ ਲੋਕਾਂ ਤੱਕ ਸਹੀ ਆਵਾਜ਼, ਸਹੀ ਗੱਲ, ਔਰ ਸਾਡੇ ਬਰਾਬਰ ਦੀ ਉਮਰ ਦੇ ਜਿਹੜੇ ਲੋਕ ਨੇ, ਜਿੰਨੇ ਵੀ ਨੌਜਵਾਨ ਨੇ ਜਾਂ ਸਾਡੀਆਂ ਮਾਵਾਂ ਭੈਣਾਂ ਨੇ, ਸਾਡੇ ਬਲੌਗ ਦੇ ਵਿੱਚ ਉਹਨਾਂ ਨੂੰ ਸਾਰਿਆਂ ਨੂੰ ਇੱਕੋ ਹੀ ਸੁਨੇਹਾ ਜਾਂਦਾ ਹੈ ਕਿ ਕੋਈ ਵੀ ਭੈਣਾਂ ਦੇ ਵਿੱਚ ਬਹਿ ਕੇ ਕਿਤੇ ਵੀ ਦੇਖੇ ਆਪਣੇ ਬਲੌਗ ਦੇ ਵਿੱਚ ਗਲਤ ਗੱਲ ਨਹੀਂ ਹੋਊਗੀ। ਨੰਬਰ ਦੂਜਾ, ਕੋਈ ਨਾ ਕੋਈ ਸਿੱਖ ਜ਼ਰੂਰ ਹੋਊਗੀ। ਤਾਂ ਠੀਕ ਆ ਪੰਜਾਬ ਵਾਲੇ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋਵੋਗੇ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਦੱਬ ਕੇ ਮੇਰਾ ਵੀਰ ਸਪੋਰਟ ਕਰਨਾ। ਔਰ ਇਹ ਵੀ ਦੱਸਣਾ ਕਿ ਅੱਜ ਦਾ ਜਿਹੜਾ ਮਾਹੌਲ ਆਪਾਂ ਬਣਾਇਆ ਆਪਣੇ ਆਪ ਦੇ ਵਿੱਚ ਘਰੇ, ਉਹ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਹੀ ਆ, ਤੇ ਕਿ ਸਾਡੇ ਧਰਤੀ ਪੰਜਾਬ ਦੀ ਤਿਆਰ ਹੈ ਸੂਰਵੀਰ ਯੋਧਾ, ਸਾਡੇ ਲਈ ਤਾਂ ਹੀ ਆ। ਬਾਕੀ ਤੁਹਾਡਾ ਕੀ ਕਹਿਣਾ ਉਹ ਜ਼ਰੂਰ ਹਨਾ।
ਕਾਲੇ ਤਰੀਕ ਨੂੰ ਕਹਿੰਦੇ ਹੁਣ।
ਉਹ ਤਰੀਕ ਨੂੰ ਤਾਂ ਦੇਖੋ ਵੀ ਉਹਦਾ ਕੋਈ ਪਤਾ ਨਹੀਂ, ਕਿਉਂਕਿ ਐਨ ਐਸ ਏ ਟੁੱਟਣ ਦੇ ਕਾਰਨ ਹੀ ਉਹਨੂੰ ਇੱਥੇ ਲਿਆਂਦਾ ਜਾਊਗਾ।
ਹੂੰ।
ਇਮਾਨ ਸਿੰਘ ਖਾਰਾ ਕਹਿੰਦਾ ਵੀ ਐਂ ਕਰਕੇ ਵੀ ਕਦੋਂ ਵੀ ਯਾਨੀ ਅਚਾਨਕ ਵੀ ਆ ਸਕਦਾ ਇੱਕ ਦੋ ਦਿਨਾਂ ਦੇ ਵਿੱਚ ਵਿੱਚ, ਪੱਕੇ ਤੌਰ ਤੇ ਰਿਹਾ ਨਹੀਂ ਹੁੰਦਾ।
ਅੱਛਾ, ਵੀ ਉਹ ਬਾਹਰ ਨਹੀਂ ਆਉਂਦਾ ਜੀ। ਹੂੰ।
ਸ਼ਿਫਟ ਆਪਣੀ ਊਂ ਪੰਜਾਬ ਦੀ ਧਰਤੀ ਤੇ ਜਿਹੜੀ ਮੰਗ ਅੰਮ੍ਰਿਤਪਾਲ ਨੇ ਪਹਿਲਾਂ ਧਰੀ ਆ, ਉਸ ਉਸੇ ਉਹੀ ਗੱਲ ਨੂੰ ਲੈ ਕੇ ਆ ਹੁਣ ਸਰਕਾਰ ਖੁਦ ਕਹਿੰਦੀ ਹੈ ਵੀ ਅਸੀਂ ਇਹਨੂੰ ਪੰਜਾਬ 'ਚ ਲਿਆਉਣਾ ਹੈ।
ਹੂੰ।
ਪਰ ਆਸ਼ੰਕਾ ਇਹ ਵੀ ਜਤਾਈ ਜਾ ਰਹੀ ਹੈ ਪੰਜਾਬ ਵਾਲੇ ਵਿੱਚ ਵੀ ਅੰਮ੍ਰਿਤਪਾਲ ਦੇ ਨਾਲ ਤੇ ਬਾਕੀ ਸਾਥੀ ਜਿਹੜੇ ਲਿਆਂਦੇ ਗਏ ਨੇ, ਧੱਕਾ ਕਰ ਸਕਦੀ ਹੈ ਸਰਕਾਰ, ਇਹ ਵੀ ਗੱਲ ਹੈਗੀ ਆ।
ਹੂੰ।
ਤਾਂ ਬਾਕੀ ਤੁਸੀਂ ਤੁਹਾਡਾ ਕੀ ਕਹਿਣਾ, ਇੱਕ ਤਾਂ ਇਹ ਦੱਸਿਓ, ਇੱਕ ਜ਼ਰੂਰ ਆਪਣੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾ ਕੇ ਔਰ ਸਪੋਰਟ ਜ਼ਰੂਰ ਕਰਨੀ ਹੈ ਮੇਰਾ ਵੀਰ, ਕਿਉਂਕਿ ਗੱਲ ਪੰਜਾਬ ਦੀ ਹੈ, ਗੱਲ ਸਾਡੇ ਲੋਕਾਂ ਦੀ, ਗੱਲ ਸਾਡੀ ਕੌਮ ਦੀ ਹੈ। ਤਾਂ ਠੀਕ ਹੈ ਜੀ, ਸਾਰਿਆਂ ਨੂੰ ਚੈਨਲ ਨੂੰ ਸਬਸਕ੍ਰਾਈਬ ਹਾਂ ਕਹਿਤਾ ਮੈਂ, ਕਰ ਲਿਓ ਜੀ, ਕਿਉਂਕਿ ਪੰਜਾਬ ਦੇ ਸਾਡੇ ਤੁਹਾਨੂੰ ਪਤਾ ਵੀ ਅੱਜ ਕੱਲ ਕੀ ਮਾਹੌਲ ਹੈ।
ਨਾਲ ਚੈਨਲ ਨੂੰ ਸਬਸਕ੍ਰਾਈਬ
ਸਾਡੀ ਸਾਡੀ ਜਵਾਨੀ ਦੇ ਲੋਕ, ਸਾਡੀ ਉਮਰ ਦੇ ਲੋਕ ਕੀ ਪਰੋਸ ਰਹੇ ਆ ਪੰਜਾਬ ਨੂੰ, ਉਹ ਵੀ ਤੁਹਾਨੂੰ ਪਤਾ ਹੈ।
ਹਨਾ ਹਨਾ ਨਾ ਹਾਂ। ਹੂੰ।
ਔਰ ਅਸੀਂ ਅਸੀਂ ਪੰਜਾਬ ਨੂੰ ਕੁਝ ਸਿੱਖ ਦੀ ਵੱਲ ਨੂੰ, ਯਾਨੀ ਉਧਰਲੇ ਰਾਹ ਵੱਲ ਨੂੰ ਲੈ ਕੇ ਜਾਣਾ ਚਾਹੁੰਦੇ ਹਾਂ ਜਿੱਧਰ ਸਾਡਾ ਇਤਿਹਾਸ ਪਿਆ, ਤੇ ਇਹ ਚੀਜ਼ਾਂ ਤੋਂ ਭਟਕੇ ਹੋਏ ਲੋਕਾਂ ਤੱਕ ਮੇਰੀ ਆਵਾਜ਼ ਪਹੁੰਚਾਉਣ ਦੀ ਬਲੌਗ ਦੇ ਜ਼ਰੀਏ ਅਸੀਂ ਸਾਡਾ ਇਹ ਮਿਸ਼ਨ ਹੈ ਕਿ ਪੰਜਾਬ ਪ੍ਰਤੀ ਹਰ ਇੱਕ ਸਿੱਖ ਨੂੰ ਲੋਕਾਂ ਦੇ ਸਾਹਮਣੇ ਉਜਾਗਰ ਕਰਾਂਗੇ।
ਖਾਂਦਾ ਨਹੀਂ।
ਤੇ ਤੁਸੀਂ ਜੇਕਰ ਵੱਡੇ ਪੱਧਰ ਤੇ ਸਾਥ ਦਿੰਦੇ ਆ ਤਾਂ ਮੈਂ ਤੁਹਾਡਾ ਬਹੁਤ ਧੰਨਵਾਦੀ ਹੋਊਂਗਾ। ਤਾਂ ਠੀਕ ਹੈ ਜੀ, ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ, ਸਾਰੇ ਬਜ਼ੁਰਗ ਬੱਚਿਆਂ ਨੂੰ, ਸਾਰੇ ਹੀ ਸਾਡੇ ਨੌਜਵਾਨਾਂ ਨੂੰ ਕਿ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਕੇ ਵੱਡੇ ਪੱਧਰ ਤੇ ਸ਼ੇਅਰ ਕਰਨੀ ਹੈ ਵੀਡੀਓ, ਔਰ ਉਸ ਤੋਂ ਬਾਅਦ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਬਹੁਤ ਧੰਨਵਾਦ ਜੀ ਸਾਰਿਆਂ ਦਾ, ਮਿਲਦੇ ਹਾਂ ਅਗਲੀ ਵੀਡੀਓ 'ਚ।